ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਢੋਕਲਾ। ਇਹ ਗੁਜਰਾਤ ਦੀ ਬਹੁਤ ਹੀ ਫੇਮਸ ਰੈਸਪੀ ਹੈ ਜੀ। ਅੱਜ ਆਪਾਂ ਇਸ ਨੂੰ ਬਿਲਕੁਲ ਮਾਰਕੀਟ ਦੀ ਤਰ੍ਹਾਂ ਜਾਲੀਦਾਰ, ਸੌਫਟ ਤੇ ਸਪੰਜੀ ਬਣਾ ਕੇ ਤਿਆਰ ਕਰਾਂਗੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਇਹ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ। ਇਹ ਘਰ ਵਿੱਚ ਵੀ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਹੁੰਦਾਗਾ। ਇਸ ਨੂੰ ਬਣਾਉਣ ਲਈ ਜੀ ਆਪਾਂ ਨੂੰ ਸਭ ਤੋਂ ਪਹਿਲਾਂ ਆਪਾਂ ਇੱਕ ਬਾਉਲ ਲਵਾਂਗੇ। ਇਸ ਵਿੱਚ ਆਪਾਂ 1 ਕੱਪ ਬੇਸਣ ਦਾ ਪਾਵਾਂਗੇ। ਆਪਾਂ ਆਪਣੇ ਘਰ ਵਿੱਚ ਕਿਸੇ ਵੀ ਕੌਲੀ ਜਾਂ ਕੱਪ ਨਾਲ ਮੈਜ਼ਰਮੈਂਟ ਕਰ ਸਕਦੇ ਹਾਂ। ਜਿੰਨਾ ਆਪਾਂ ਨੇ ਜੀ ਕੱਪ ਬੇਸਣ ਦਾ ਲਿਆਗਾ, ਉਸ ਤੋਂ ਅੱਧਾ ਕੱਪ ਜੀ ਆਪਾਂ ਦਹੀਂ ਦਾ ਪਾਵਾਂਗੇ। ਅੱਧਾ ਕੱਪ ਜੀ ਆਪਾਂ ਪਾਣੀ ਦਾ ਪਾਵਾਂਗੇ। ਮੈਜ਼ਰਮੈਂਟ ਆਪਾਂ ਇੱਕ ਹੀ ਕੱਪ ਤੋਂ ਕੀਤਾ ਜੀ। ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ, ਥੋੜੀ ਜਿਹੀ ਆਪਾਂ ਹਲਦੀ ਪਾਵਾਂਗੇ। ਆਪਾਂ ਪੰਜਾਬੀ ਸਟਾਈਲ ਨਾਲ ਬਣਾ ਰਹੇ ਹਾਂ ਤਾਂ ਇਸ ਵਿੱਚ ਜੀਰਾ ਜ਼ਰੂਰ ਪਾਵਾਂਗੇ, ਕਿਉਂਕਿ ਪੰਜਾਬੀਆਂ ਦੀ ਪਸੰਦ ਜੀਰਾ ਜ਼ਰੂਰ ਹੁੰਦੀ ਆ ਹਰ ਖਾਣੇ ਵਿੱਚ। ਇਸ ਵਿੱਚ ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨੂੰ ਜੀ ਆਪਾਂ ਇੱਕ ਸਾਈਡ ਨੂੰ ਹੀ ਚੰਗੀ ਤਰ੍ਹਾਂ ਮਿਕਸ ਕਰਨਾਗਾ, ਇੱਕ ਹੀ ਡਾਇਰੈਕਸ਼ਨ ਵਿੱਚ ਆਪਾਂ ਇਸ ਨੂੰ ਮਿਕਸ ਕਰਾਂਗੇ। ਹੁਣ ਆਪਾਂ ਇਸ ਨੂੰ ਢੱਕ ਕੇ 30 ਮਿੰਟਾਂ ਲਈ ਰੱਖ ਦਵਾਂਗੇ। ਹੁਣ ਆਪਾਂ ਜੀ ਇੱਕ ਕੜਾਹੀ ਲਈ ਹੈ, ਇਸ ਵਿੱਚ 1 ਕੱਪ ਆਪਾਂ ਪਾਣੀ ਦਾ ਪਾਵਾਂਗੇ। ਆਪਣਾ ਜੀ ਬੇਸਨ ਦਾ ਬੈਟਰ ਧਰੇ ਹੋਏ ਨੂੰ ਵੀ ਅੱਧਾ ਘੰਟਾ ਲਗਭਗ ਹੋ ਚੁੱਕਿਆ ਗਾ, ਕਿਉਂਕਿ ਪਾਣੀ ਆਪਾਂ ਪਹਿਲਾਂ ਹੀ ਗਰਮ ਕਰਕੇ ਰੱਖਣਾਗਾ। ਜਦੋਂ ਇਹ ਗਰਮ ਹੋ ਜਾਵੇ ਥੋੜਾ ਜਿਹਾ, ਫਿਰ ਆਪਾਂ ਜੋ ਬੈਟਰ ਤਿਆਰ ਕੀਤਾ ਸੀ ਉਸ ਨੂੰ ਦੇਖਾਂਗੇ। ਹੁਣ ਆਪਾਂ ਇੱਕ ਟਰੇ ਲਈ ਹੈ ਜੀ, ਇਸ ਵਿੱਚ ਆਪਾਂ ਨੇ ਦੇਸੀ ਘੀ ਲਗਾਤਾ ਚਾਰੋਂ ਤਰਫ।
30 ਮਿੰਟ ਦੇਖੋ ਹੋ ਚੁੱਕੇ ਨੇ। ਜਿੰਨੀ ਦੇਰ ਤੱਕ ਆਪਾਂ ਇਹ ਪ੍ਰੋਸੈਸ ਪੂਰਾ ਕਰਾਂਗੇ, ਉਨੀ ਦੇਰ ਤੱਕ ਆਪਣਾ ਪਾਣੀ ਗਰਮ ਹੋ ਜਾਵੇਗਾ। 1 ਮਿੰਟ ਲਈ ਜੇ ਆਪਾਂ ਇਸ ਨੂੰ ਫੈਂਟ ਲਵਾਂਗੇ। ਹੁਣ ਆਪਾਂ ਇਸ ਵਿੱਚ ਚਮਚ ਦਾ ਚੌਥਾ ਹਿੱਸਾ ਬੇਕਿੰਗ ਪਾਊਡਰ ਪਾਵਾਂਗੇ। ਇੱਕ ਪੈਕਟ ਜੀ ਆਪਾਂ ਇਨੋ ਦਾ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਲਦੀ ਜਲਦੀ ਜੀ ਆਪਾਂ ਇਸ ਨੂੰ ਮਿਕਸ ਕਰਕੇ ਟਰੇ ਵਿੱਚ ਪਾ ਕੇ ਨਾਲ ਦੀ ਨਾਲ ਆਪਾਂ ਜੋ ਪਾਣੀ ਗਰਮ ਧਰਿਆ ਹੈਗਾ ਉਸ ਵਿੱਚ ਰੱਖ ਦੇਵਾਂਗੇ। ਇਨੋ ਪਾਉਣ ਤੋਂ ਬਾਅਦ ਜੀ ਆਪਾਂ ਇਸ ਨੂੰ ਨਾਲ ਦੀ ਨਾਲ ਆਪਾਂ ਜੋ ਕੜਾਹੀ ਵਿੱਚ ਪਾਣੀ ਗਰਮ ਕੀਤਾ ਹੋਇਆ ਹੈਗਾ ਉਸ ਵਿੱਚ ਰੱਖਣਾਗਾ। ਇਹ ਨਹੀਂ ਵੀ ਆਪਾਂ ਪਹਿਲਾਂ ਇਨੋ ਪਾ ਲਿਆ ਤੇ ਕੜਾਹੀ ਵਿੱਚ ਆਪਾਂ ਗਰਮ ਪਾਣੀ ਬਾਅਦ ਚੋਂ ਕਰਾਂਗੇ, ਇਹ ਆਪਾਂ ਬਿਲਕੁਲ ਵੀ ਨਹੀਂ ਕਰਨਾ। ਹੁਣ ਆਪਾਂ ਟਰੇ ਵਿੱਚ ਸਾਰਾ ਬੈਟਰ ਪਾ ਲਵਾਂਗੇ। ਦੇਖੋ, ਕੜਾਹੀ ਵਿੱਚ ਆਪਣਾ ਪਾਣੀ ਲਗਭਗ ਗਰਮ ਹੋ ਚੁੱਕਿਆ ਜੀ। ਹੁਣ ਆਪਾਂ ਇਸ ਵਿੱਚ ਇੱਕ ਸਟੈਂਡ ਰੱਖ ਦੇਵਾਂਗੇ, ਟਰੇ ਨੂੰ ਇਸ ਦੇ ਉੱਪਰ ਰੱਖ ਦੇਵਾਂਗੇ ਤੇ ਗੈਸ ਨੂੰ ਆਪਾਂ ਤੇਜ਼ ਕਰ ਦੇਵਾਂਗੇ। ਮੀਡੀਅਮ ਟੂ ਹਾਈ ਰੱਖਣਾ ਜੀ ਆਪਾਂ ਗੈਸ ਨੂੰ। ਹੁਣ ਆਪਾਂ ਇਸ ਨੂੰ ਢੱਕ ਕੇ 20 ਮਿੰਟਾਂ ਲਈ ਪਕਾਵਾਂਗੇ। ਦੇਖੋ, ਹੁਣ ਆਪਾਂ ਇਸ ਨੂੰ ਚੈੱਕ ਕਰਦੇ ਹਾਂ, ਕਿੰਨਾ ਵਧੀਆ ਬਣ ਕੇ ਦੇਖੋ ਤਿਆਰ ਹੋਇਆਗਾ। ਆਪਾਂ ਇੱਕ ਟੁੱਥ ਸਟਿਕ ਨਾਲ ਜੀ ਇਸ ਨੂੰ ਚੈੱਕ ਕਰਾਂਗੇ। ਦੇਖੋ, ਇਸ ਉੱਤੇ ਬੇਸਨ ਬਿਲਕੁਲ ਵੀ ਨਹੀਂ ਲੱਗਿਆ, ਤਾਂ ਸਮਝੋ ਆਪਣਾ ਢੋਕਲਾ ਬਣ ਕੇ ਰੈਡੀ ਆ। ਜਾਂ ਆਪਾਂ ਇਸ ਨੂੰ 1-2 ਮਿੰਟਾਂ ਲਈ ਹੋਰ ਵੀ ਪਕਾ ਸਕਦੇ ਹਾਂ। ਜੇ ਆਪਾਂ ਨੂੰ ਥੋੜਾ ਜਿਹਾ ਘੱਟ ਲੱਗੇ, ਟੁੱਥ ਸਟਿਕ ਵਿੱਚ ਬੇਸਨ ਲੱਗ ਜਾਵੇ, ਤਾਂ ਆਪਾਂ ਇਸ ਨੂੰ 1-2 ਮਿੰਟ ਲਈ ਢੱਕ ਕੇ ਹੋਰ ਪਕਾ ਲਵਾਂਗੇ।
ਦੇਖੋ, ਬਣ ਕੇ ਆਪਣਾ ਢੋਕਲਾ ਬਿਲਕੁਲ ਤਿਆਰ ਆ ਜੀ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਇਸ ਲਈ ਤੜਕਾ ਰੈਡੀ ਕਰਾਂਗੇ। ਹੁਣ ਆਪਾਂ ਇੱਕ ਪੈਨ ਲਿਆਗਾ, ਪੈਨ ਵਿੱਚ ਆਪਾਂ 2 ਚਮਚ ਜੀ ਤੇਲ ਦੇ ਪਾਏ ਨੇ। ਇਸ ਵਿੱਚ ਆਪਾਂ ਸਰਸੋਂ ਦੇ ਬੀਜ ਪਾਏ ਨੇ, ਥੋੜੇ ਜਿਹਾ ਆਪਾਂ ਕੜੀ ਪੱਤਾ ਪਾਇਆਗਾ, ਥੋੜੀ ਜਿਹੀਆਂ ਲੰਮੀਆਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾਵਾਂਗੇ। ਜਦੋਂ ਆਪਾਂ ਇਹ ਤੜਕਾ ਨੂੰ ਭੁੰਨਣਾ ਜੀ, ਉਦੋਂ ਆਪਾਂ ਗੈਸ ਬਿਲਕੁਲ ਲੋ ਮੀਡੀਅਮ ਰੱਖਣਾਗਾ। ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਥੋੜਾ ਜਿਹਾ ਨਮਕ ਪਾਵਾਂਗੇ। 1 ਕੱਪ ਜੀ ਆਪਾਂ ਛੋਟਾ ਪਾਣੀ ਦਾ ਪਾਇਆਗਾ। 4 ਚਮਚ ਆਪਾਂ ਚੀਨੀ ਦੇ ਪਾਏ ਨੇ। 3-4 ਮਿੰਟਾਂ ਲਈ ਜੀ ਆਪਾਂ ਇਸ ਨੂੰ ਪਕਾਵਾਂਗੇ ਤਾਂ ਕਿ ਥੋੜੀ ਜਿਹੀ ਹਲਕੀ ਜਿਹੀ ਚਾਸ਼ਨੀ ਟਾਈਪ ਬਣ ਜਾਵੇ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਇਸ ਵਿੱਚ ਤੁਸੀਂ ਜੀ ਲੈਮਨ ਵੀ ਪਾ ਸਕਦੇ ਹੋ। ਦੇਖੋ, ਢੋਕਲਾ ਆਪਣਾ ਠੰਡਾ ਹੋ ਚੁੱਕਿਆ ਜੀ। ਹੁਣ ਆਪਾਂ ਇਸ ਨੂੰ ਇੱਕ ਨਾਈਫ ਨਾਲ ਸਾਈਡ ਤੋਂ ਟਰੇ ਨਾਲੋਂ ਹਟਾ ਦੇਵਾਂਗੇ। ਇਸ ਨੂੰ ਇੱਕ ਪਲੇਟ ਵਿੱਚ ਰੱਖ ਕੇ ਆਪਾਂ ਇਸ ਨੂੰ ਟਰੇ ਵਿੱਚੋਂ ਨਿਕਾਲ ਲਵਾਂਗੇ।
ਦੇਖੋ ਕਿੰਨਾ ਵਧੀਆ ਢੋਕਲਾ ਬਣ ਕੇ ਆਪਣਾ ਰੈਡੀ ਹੋਇਆਗਾ। ਬਹੁਤ ਹੀ ਜ਼ਿਆਦਾ ਜੀ ਸੌਫਟ ਆ ਇਹ, ਬਿਲਕੁਲ ਜਾਲੀਦਾਰ ਬਣਿਆ ਹੈਗਾ ਮਾਰਕੀਟ ਦੀ ਤਰ੍ਹਾਂ। ਹੁਣ ਆਪਾਂ ਇਸ ਨੂੰ ਕਟਿੰਗ ਕਰ ਲਵਾਂਗੇ ਇਸ ਦੀ। ਦੇਖੋ ਕਿੰਨਾ ਵਧੀਆ ਬਣਿਆ ਜੀ ਆਪਣਾ ਢੋਕਲਾ ਬਣ ਕੇ। ਇੱਕ ਪੀਸ ਆਪਾਂ ਤੁਹਾਨੂੰ ਚੱਕ ਕੇ ਦਿਖਾਵਾਂਗੇ। ਦੇਖੋ ਕਿੰਨਾ ਸੌਫਟ ਹੈ ਤੇ ਵਿੱਚ ਇਹਦੇ ਜਾਲੀ ਵੀ ਬਣੀ ਹੋਈ ਹੈ। ਦੇਖੋ, ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਜੋ ਆਪਾਂ ਤੜਕਾ ਤਿਆਰ ਕਰਿਆ ਸੀ ਜੀ, ਉਸ ਨੂੰ ਇਸ ਉੱਪਰ ਪਾ ਦੇਵਾਂਗੇ। ਥੋੜਾ ਜਿਹਾ ਆਪਾਂ ਧਨੀਆ ਪਾਵਾਂਗੇ। ਥੋੜਾ ਜਿਹਾ ਆਪਾਂ ਨਾਰੀਅਲ ਦਾ ਬੁਰਾਦਾ ਪਾਵਾਂਗੇ। ਗੁਲਾਬ ਦੀਆਂ ਪੱਤੀਆਂ ਨਾਲ ਜੀ ਆਪਾਂ ਉੱਪਰੋਂ ਇਸ ਨੂੰ ਸਜਾ ਦੇਵਾਂਗੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching my video.